ਦੋਸਤੋ, ਕਾਫੀ ਦੋਸਤਾਂ ਦੇ ਫੋਨ ਆਏ, ਮੈਸੇਜ ਆਏ ਵੀ ਅਸੀਂ ਹੱਥ ਧੋਣੇ ਹੈਗੇ ਹਨਾ, ਵੀ ਹੱਥ ਕਿਵੇਂ ਧੋਈਏ। ਕਈ ਗਲਤੀ ਕਰਨਗੇ ਦੋਸਤੋ, ਇਸ ਤਰ੍ਹਾਂ ਮਿੱਟੀ ਦੇ ਨਾਲ ਹੱਥ ਧੋ ਕੇ ਬਸ।
ਆਹ ਨਾ ਬਾਈ ਹੱਥ ਧੋਣ ਦਾ ਤਰੀਕਾ ਦੱਸਣ ਲੱਗਾ, ਜੇ ਇਹਨੇ ਗਲਤ ਦੱਸਿਆ ਫੇਰ ਇਹਨੂੰ ਦਿੰਨੇ ਚਾਹ ਨਾਲ ਸਮੋਸੇ। ਵੀਡੀਓ ਵੇਖੋ ਪੂਰੀ।
ਐਂ ਰੋਟੀ ਖਾਣ ਦੀ ਕੋਸ਼ਿਸ਼ ਕਰਨਗੇ। ਤਾਂ ਤਰੀਕਾ ਦੋਸਤੋ ਇਹ ਗਲਤ ਹੈਗਾ। ਜਾਂ ਕੀ ਕਰਨਗੇ ਕਈ ਵਾਰ ਐ ਦੋਸਤੋ, ਜਿਵੇਂ ਟੂਟੀ ਹੈ ਨਾ, ਇਹਦੇ ਮੂਹਰੇ ਐ ਹੱਥ ਐਂ ਕਰੀ ਜਾਣਗੇ ਬਸ, ਠੀਕ ਹੈ, ਹੱਥ ਧੋਣ ਦੀ ਕੋਸ਼ਿਸ਼ ਕਰਨਗੇ। ਤਾਂ ਦੋਸਤੋ ਇਹ ਵੀ ਤਰੀਕਾ ਗਲਤ ਹੈ। ਜਾਂ ਕਈ ਇਹਨੂੰ ਵੀ ਦੋਸਤੋ ਭੰਨ ਕੇ ਇਹਦੇ ਵਿੱਚ ਪਾਣੀ ਕੱਢਣ ਦੀ ਕੋਸ਼ਿਸ਼ ਕਰਨਗੇ, ਇੱਟ ਮਾਰ ਕੇ ਨਾ, ਇੱਟ ਮਾਰਨ ਦੀ ਕੋਸ਼ਿਸ਼ ਕਰਕੇ ਵੀ ਇਹਦਾ ਪਾਣੀ ਕੱਢ ਲਈਏ ਨਾ। ਤਾਂ ਦੋਸਤੋ ਇਹ ਤਰੀਕਾ ਗਲਤ ਹੈਗਾ। ਤਾਂ ਤੁਸੀਂ ਕੀ ਕਰਨਾ, ਆਸਾਨੀ ਦੇ ਨਾਲ ਜਿਹੜਾ ਆਹ ਚੀਜ਼ ਹੁੰਦੀ ਹੈ ਅੱਗੇ ਨਾ, ਗੇਟ ਵਾਲ ਲੱਗਿਆ ਹੋਊਗਾ, ਇਹਨੂੰ ਹਲਕਾ ਇਸ ਲੋਟ ਖੋਲ੍ਹਣ ਦੀ ਦੇਖੋ, ਆਹ ਦੇਖੋ ਪਾਣੀ ਆ ਗਿਆ ਨਾ। ਹੁਣ ਇਹਦੇ ਨਾਲ ਐਂ ਤੁਸੀਂ ਆਸਾਨੀ ਨਾਲ ਧੋ ਸਕਦੇ ਹੋ। ਹੁਣ ਕਈ ਕਹਿਣਗੇ ਨੇ YouTube ਤੋਂ ਸਿੱਖਿਆ ਜਾਂ Google ਤੋਂ ਸਰਚ ਮਾਰਿਆ। ਤਾਂ ਦੋਸਤੋ ਇਹ ਕੁਛ ਨਹੀਂ, ਕਿਤਾਬਾਂ ਪੜ੍ਹ ਕੇ ਨੌਲੇਜ ਇਕੱਠੀ ਕੀਤੀ ਹੈ, ਜਿਹੜਾ ਆਪਾਂ ਤੁਹਾਨੂੰ ਸਾਰਿਆਂ ਨੂੰ ਸ਼ੇਅਰ ਕਰਦੇ ਹਾਂ। ਧੰਨਵਾਦ।
ਓ ਬਾਈ, ਤੇਰਾ ਨਹੀਂ ਕਸੂਰ, ਗਰਮੀ ਆ ਜ਼ਿਆਦੀ, ਬਾਕੀ ਓਨਾ ਚਿਰ ਨਾ ਹਟੀ ਜਿੰਨਾ ਚਿਰ ਮਨੁੱਖਤਾ ਦੀ ਸੇਵਾ ਵਾਲੇ ਨਹੀਂ ਲੈ ਜਾਂਦੇ।